ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi ਔਰ ਮੇਰੇ ਨਾਲ ਫੋਨ ਲਾਈਨ ਤੇ ਇਸ ਵਕਤ ਮੌਜੂਦ ਨੇ ਰਾਜਦੇਵ ਸਿੰਘ ਖਾਲਸਾ, ਜਿਹੜੇ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ ਤੇ ਸਾਬਕਾ ਸੰਸਦ ਮੈਂਬਰ ਨੇ। ਰਾਜਦੇਵ ਸਿੰਘ ਖਾਲਸਾ ਉਹ ਸ਼ਖਸ ਨੇ ਜਿਨ੍ਹਾਂ ਨੇ ਸਭ ਤੋਂ ਪਹਿਲੀ ਇਹ ਜਾਣਕਾਰੀ ਦਿੱਤੀ ਸੀਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਚੋਣਾਂ ਲੜਨ ਵਾਸਤੇ ਰਾਜ਼ੀ ਹੋ ਗਏ ਆ ਬਤੌਰ ਆਜ਼ਾਦ ਉਮੀਦਵਾਰ। ਚੋਣਾਂ ਮੁਕੰਮਲ ਹੋ ਗਈਆਂ, ਨਤੀਜੇ ਆ ਗਏ, ਭਾਈ ਅੰਮ੍ਰਿਤਪਾਲ ਸਿੰਘ ਲਗਭਗ ਇੱਕ ਲੱਖ ਸਤਾਨਵੇਂ ਹਜ਼ਾਰ ਤੋਂ ਵੱਧ ਵੋਟਾਂ ਦੇ ਨਾਲ ਖਡੂਰ ਸਾਹਿਬ ਤੋਂ ਜਿੱਤ ਹਾਸਲ ਕਰਦੇ ਆ ਤੇ ਹੁਣ ਚੌਵੀ ਤਰੀਕ ਨੂੰ ਸੈਸ਼ਨ ਸ਼ੁਰੂ ਹੋਣ ਵਾਲਾ ਲੋਕ ਸਭਾ ਦੇ ਵਿੱਚ। ਉਸ ਦੌਰਾਨ ਸਾਰਿਆਂ ਨੇ ਜਿਹੜੇ ਸੰਸਦ ਮੈਂਬਰ ਚੁਣੇ ਗਏ ਆ ਉਹਨਾਂ ਨੇ ਸਹੁੰ ਚੁੱਕਣੀ ਆ, ਪਰ ਹਾਲੇ ਤੱਕ ਪੰਜਾਬ ਦੇ ਜਿੰਨੇ ਵੀ ਸੰਸਦ ਮੈਂਬਰ ਗਿਆਰਾਂ ਹਾਲੇ ਤੱਕ ਜਿਨ੍ਹਾਂ ਦੀ ਡਿਟੇਲ ਅਪਲੋਡ ਕੀਤੀ ਗਈ ਆ, ਉਹਦੇ ਵਿੱਚ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹਨਾਂ ਦੀ ਡਿਟੇਲ ਅਪਲੋਡ ਨਹੀਂ ਕੀਤੀ ਗਈ। ਤੇ ਅਸੀਂ ਜਾਣਦੇ ਹਾਂ ਰਾਜਦੇਵ ਸਿੰਘ ਖਾਲਸਾ ਹੋਣਾ ਤੋਂ ਕਿ ਅੰਮ੍ਰਿਤਪਾਲ ਸਿੰਘ ਕਦੋਂ ਤੱਕ ਬਾਹਰ ਆ ਸਕਦੇ ਆ। ਸਰ, ਸਵਾਗਤ ਤੁਹਾਡਾ ਬਹੁਤ-ਬਹੁਤ Oneindia Punjabi ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੜੀ ਮਿਹਰਬਾਨੀ ਜੀ।
ਸਰ, ਚੌਵੀ ਤਰੀਕ ਨੂੰ ਸੈਸ਼ਨ ਸ਼ੁਰੂ ਹੋ ਰਿਹਾ ਤੇ ਅੰਮ੍ਰਿਤਪਾਲ ਸਿੰਘ ਜੀ ਅਜੇ ਜੇਲ੍ਹ ਦੇ ਵਿੱਚ ਹੀ ਨੇ। ਤੁਸੀਂ ਦੱਸੋਗੇ ਵੀ ਇੱਕ ਐਪਲੀਕੇਸ਼ਨ ਜਿਹੜੀ ਮੂਵ ਕੀਤੀ ਗਈ ਸੀ ਉਹਦਾ ਕੀ ਬਣਿਆ?
ਉਹ ਐਪਲੀਕੇਸ਼ਨ ਲੈਟਰ ਸੀ ਜੀ ਭਾਈ ਸਾਹਿਬ ਦਾ, ਉਹ ਡੀਸੀ ਅੰਮ੍ਰਿਤਸਰ ਨੂੰ ਦਿੱਤਾ ਗਿਆ ਸੀ। ਉਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੈਂ ਮੈਂਬਰ ਪਾਰਲੀਮੈਂਟ ਚੁਣਿਆ ਗਿਆ, ਇਸ ਦੇ ਲਈ ਜਿਹੜਾ ਹੈ ਪਾਰਲੀਮੈਂਟ ਦੇ ਵਿੱਚ ਜਾ ਕੇ ਓਥ ਲੈਣੀ ਹੈ, ਸਹੁੰ ਚੱਕਣੀ ਹੈ। ਉਹ ਡੀਸੀ ਅੰਮ੍ਰਿਤਸਰ ਕਹਿ ਰਿਹਾ ਕਿ ਮੈਂ ਉਹ home department, home secretary Punjab ਨੂੰ ਭੇਜਤਾ ਤੇ ਉਹਨਾਂ ਨੇ ਫਾਈਨਲ ਕਰਨਾ ਹੈ।
ਤੇ
ਤੇ ਹਾਂ, ਮੇਰਾ ਖਿਆਲ ਹੈ ਜੀ ਆਪਦਾ ਕਿ ਇਸੇ ਮਹੀਨੇ 'ਚ ਰਿਹਾਈ ਆਉਣ ਦੀ ਪੱਕੀ ਸੰਭਾਵਨਾ ਹੈ। ਤੇ ਉਹ ਕੀ ਕਰਨਗੇ, ਉਹ ਇਹ ਸਹੁੰ ਚੁੱਕਣ ਲਈ ਕੀ ਇੰਤਜ਼ਾਮ ਕਰਨਗੇ, ਹਾਲ ਦੀ ਘੜੀ ਇਸ ਬਾਰੇ ਜਿਹੜਾ ਹੈ ਉਹ ਪੱਕੇ ਤੌਰ ਤੇ ਕੁਝ ਨਹੀਂ ਕਿਹਾ ਜਾ ਸਕਦਾ। ਪਰੰਤੂ ਜਿਹੜਾ ਸਹੁੰ ਚੱਕਣਾ ਹੈ ਇਹ ਤਾਂ ਇੱਕ ਦਸਤੂਰ ਹੈ, ਇਸ ਦੇ ਵਿੱਚ ਸਰਕਾਰ ਕੋਈ ਰੁਕਾਵਟ ਨਹੀਂ ਪਾ ਸਕਦੀ। ਕਿਉਂਕਿ ਜਦੋਂ ਮੇਰੇ ਨਾਲ ਵੀ ਇਹ ਆਪਣਾ ਜਿਹੜੇ ਸੀ ਸਰਦਾਰ ਰਤਿੰਦਰਪਾਲ ਸਿੰਘ ਪਟਿਆਲੇ ਤੋਂ ਤੇ ਬੀਬੀ ਬਿਮਲ ਕੌਰ ਖਾਲਸਾ ਰੋਪੜ ਤੋਂ, ਜੇਲ੍ਹ ਦੇ ਵਿੱਚ ਸੀ ਜਦੋਂ ਉਹਨਾਂ ਨੇ ਚੋਣ ਲੜੀ ਤੇ ਜਿੱਤ ਹਾਸਲ ਕੀਤੀ।
ਜੀ
ਉਹਦੇ ਪਿੱਛੋਂ ਦੋ ਰਿਟਾਂ ਪਾਈਆਂ ਸੀ ਸੁਪਰੀਮ ਕੋਰਟ ਦੇ ਵਿੱਚ, ਤੇ ਉਹ ਰਿਟਾਂ ਦੇ ਵਿੱਚ ਇਹ ਹੁਕਮ ਹੋ ਗਿਆ ਸੀ ਕਿ ਸਪੀਕਰ ਲੋਕ ਸਭਾ ਜਿਹੜੇ ਰਵੀ ਰਹੇ ਸੀ ਉਸ ਸਮੇਂ ਜਨਤਾ ਦਲ ਦੇ ਉੜੀਸਾ ਤੋਂ, ਉਹ ਉਹਨਾਂ ਨੂੰ ਸਹੁੰ ਚੁਕਾਉਣਗੇ। ਤੇ ਉਸ ਸੁਪਰੀਮ ਕੋਰਟ ਦੇ ਹੁਕਮ ਮੁਤਾਬਕ ਉਹਨਾਂ ਨੂੰ ਪਾਰਲੀਮੈਂਟ ਹਾਊਸ ਵਿੱਚ ਲਿਆਂਦਾ ਗਿਆ ਸੀ ਤੇ ਉੱਥੇ ਉਹਨਾਂ ਨੇ ਸਹੁੰ ਚੱਕੀ ਸੀ। ਤੇ ਹੁਣ ਮੌਜੂਦਾ ਸਮੇਂ ਵਿੱਚ ਸੰਜੇ ਸਿੰਘ ਸੰਜੇ ਸਿੰਘ ਜੇ ਦਿੱਲੀ ਵਿਧਾਨ ਸਭਾ ਤੋਂ ਰਾਜ ਸਭਾ ਦੇ ਲਈ ਚੁਣੇ ਗਏ ਨੇ, ਤੇ ਉਹਨਾਂ ਨੇ ਵੀ ਸੁਪਰੀਮ ਕੋਰਟ ਦੇ ਵਿੱਚ ਰਿਟ ਪਾਈ ਸੀ ਕਿ ਮੈਂ ਸਹੁੰ ਚੱਕਣੀ ਹੈ, ਤੇ ਸੁਪਰੀਮ ਕੋਰਟ ਨੇ ਹੁਕਮ ਕਰਤਾ ਸੀ ਕਿ ਉਹਨਾਂ ਨੂੰ ਜਗਦੀਪ ਪ੍ਰੈਜ਼ੀਡੈਂਟ ਇੰਡੀਆ ਨੇ, ਉਪ ਰਾਸ਼ਟਰਪਤੀ ਨੇ ਤੇ ਚੇਅਰਮੈਨ ਨੇ ਰਾਜ ਸਭਾ ਦੇ, ਉਹ ਸਹੁੰ ਚੁਕਾਉਣਗੇ ਤੇ ਪਾਰਲੀਮੈਂਟ ਹਾਊਸ ਲਿਜਾਇਆ ਗਿਆ ਤੇ ਜਿੱਥੇ ਉਹਨਾਂ ਨੂੰ ਸਹੁੰ ਚੁਕਾਈ ਗਈ।
ਜੀ ਜੀ।
ਸੋ ਸਹੁੰ ਚੱਕਣ 'ਚ ਕੋਈ ਡਿਫਿਕਲਟੀ ਨਹੀਂ, ਉਹ ਸੁਪਰੀਮ ਕੋਰਟ ਦਾ ਜਿਹੜਾ ਹੈਗਾ ਉਹ ਸੈਟਲਡ ਲਾ ਹੈ।
ਤੇ ਹੁਣ ਫਿਰ ਭਾਈ ਸਾਹਿਬ ਕਦੋਂ ਤੱਕ ਤੁਹਾਨੂੰ ਲੱਗਦਾ ਬਾਹਰ ਆ ਸਕਦੇ ਆ, ਕਿਉਂਕਿ ਚੌਵੀ ਤੇ ਪੱਚੀ ਸੈਸ਼ਨ ਸ਼ੁਰੂ ਹੋ ਜਾਣਾ ਚੌਵੀ ਤਰੀਕ ਨੂੰ।
ਹਾਂ, ਉਹ ਚੌਵੀ ਤੇ ਪੱਚੀ ਨੂੰ ਸੈਸ਼ਨ ਸਹੁੰ ਚੁੱਕਾ ਜੀ, ਫਿਰ ਉਹ ਤੋਂ ਬਾਅਦ ਸਪੀਕਰ ਦੀ ਚੋਣ ਹੋਣੀ ਹੈ ਤੇ ਮੈਨੂੰ ਤਾਂ ਯਕੀਨ ਹੈ ਵੀ ਇਸੇ ਮਹੀਨੇ ਉਹਨਾਂ ਨੂੰ ਬਾਹਰ ਆਉਣਾ ਚਾਹੀਦਾ।
ਜੀ। ਤੇ ਕਦੋਂ ਤੱਕ ਪੰਜਾਬ ਸਰਕਾਰ ਉਹ ਜਿਹੜੀ ਐਨ ਐਸ ਏ ਲੱਗੀ ਹੋਈ ਹੈ ਇਹ ਟੁੱਟ ਜਾਏਗੀ? ਫਿਰ ਪੰਜਾਬ ਸਰਕਾਰ ਲੈਟਰ ਦੇ ਦੇਗੀ ਵੀ ਐਨ ਐਸ ਏ ਜਿਹੜੀ ਉਹਨਾਂ ਤੇ ਲੱਗੀ ਹੋਈ ਹੈ ਇਹਨੂੰ ਤੋੜ ਦਿਓ, ਖਤਮ ਕਰ ਦਿਓ?
ਦੇਖੋ ਜੀ, ਪੰਜਾਬ ਸਰਕਾਰ ਦੀ ਜਿਹੜੀ ਆ ਨੈਤਿਕ ਤੌਰ ਤੇ ਤਾਂ ਹਾਰ ਹੋਈ ਚੁੱਕੀ ਹੈ। ਜਿਹੜੀ ਭਗਵੰਤ ਮਾਨ ਸਰਕਾਰ ਹੈ, ਤੇਰਾਂ ਜ਼ੀਰੋ ਕਹਿੰਦੇ ਸੀ, ਉਹਨਾਂ ਨੂੰ ਤਿੰਨ ਸੀਟਾਂ ਹੀ ਆਈਆਂ।
ਜੀ।
ਤੇ ਜੇ ਮੇਰੀ ਰਾਏ ਮੰਨ ਲੈਂਦੇ ਭਾਈ ਸਾਹਿਬ ਤਾਂ ਤਿੰਨ ਵੀ ਨਹੀਂ ਆਉਣੀਆਂ ਸੀ ਜੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੋਣ ਲੜ ਲੈਂਦੇ।
ਜੀ।
ਤੇ ਗੱਲ ਇਹ ਹੈ ਕਿ ਹੁਣ ਜਿਹੜਾ ਐਨ ਐਸ ਏ ਹੈ ਇਹ ਦੋਵੇਂ ਸਰਕਾਰਾਂ ਖਤਮ ਕਰ ਸਕਦੀਆਂ, ਸੈਂਟਰ ਦੀ ਸਰਕਾਰ ਵੀ ਖਤਮ ਕਰ ਸਕਦੀ ਹੈ ਜਿਹੜੀ ਭਾਜਪਾ ਦੀ ਅਗਵਾਈ ਵਾਲੀ ਸਰਕਾਰ ਹੈ, ਤੇ ਪੰਜਾਬ ਦੀ ਸਰਕਾਰ ਜਿਹੜੀ ਆਪ ਸਰਕਾਰ ਹੈ ਭਗਵੰਤ ਮਾਨ ਵਾਲੀ, ਇਹ ਵੀ ਖਤਮ ਕਰ ਸਕਦੀ ਹੈ। ਹੁਣ ਦੇਖਣਾ ਇਹ ਹੋਊਗਾ ਵੀ ਦੋਹਾਂ ਚੋਂ ਕਿਹੜਾ ਪਹਿਲ ਕਰਦਾ ਤੇ ਕਿਹੜਾ ਪਹਿਲ ਕਦਮੀ ਕਰਕੇ ਇਹ ਜਿਹੜਾ ਹੈਗਾ ਇਹ ਜਿਹੜੀ ਬੇਇਨਸਾਫੀ ਹੋਈ ਆ ਬੜੀ ਵੱਡੀ, ਇਸ ਨੂੰ ਜਿਹੜੀ ਉਹ ਖਤਮ ਕਰਦਾ।
ਹੁਣ ਭਾਜਪਾ ਦੀ ਜੇ ਦੋ ਮਿੰਟ ਰਾਜਦੇਵ ਜੀ ਗੱਲ ਕਰੀਏ ਤਾਂ ਅਮਿਤ ਸ਼ਾਹ ਹੁਣਾਂ ਨੇ ਬਲਵੰਤ ਸਿੰਘ ਰਾਜੋਆਣਾ ਨੂੰ ਇਹ ਗੱਲ ਲੈ ਕੇ ਕਹਿ ਦਿੱਤਾ ਸੀਗਾ ਵੀ ਇਹ ਮਾਫੀ ਮੰਗ ਲੈਣ, ਪਹਿਲਾਂ ਆਪਣਾ ਗੁਨਾਹ ਸਵੀਕਾਰ ਕਰ ਲੈਣ। ਦੂਸਰੇ ਪਾਸੇ ਜਦੋਂ ਰਵਨੀਤ ਬਿੱਟੂ ਹਾਰ ਜਾਂਦੇ ਆ, ਉਹਨਾਂ ਨੂੰ ਕੇਂਦਰੀ ਮੰਤਰੀ ਬਣਾਇਆ ਜਾਂਦਾ ਤੇ ਰਵਨੀਤ ਬਿੱਟੂ ਇਹ ਕਹਿ ਦਿੰਦੇ ਆ ਵੀ ਮੈਂ ਬੰਦੀ ਸਿੰਘਾਂ ਨੂੰ ਛੁਡਾਊਂਗਾ। ਸੋ ਇਹ ਮੰਨਿਆ ਜਾ ਸਕਦਾ ਵੀ ਭਾਜਪਾ ਆਪਣਾ ਹੱਥ ਢਿੱਲਾ ਰੱਖੇਗੀ, ਭਾਵ ਕਿ ਐਨ ਐਸ ਏ ਖਤਮ ਕਰਾ ਸਕਦੀ ਹੈ ਅੰਮ੍ਰਿਤਪਾਲ ਸਿੰਘ ਹੁਣਾਂ ਦੀ?
ਦੇਖੋ, ਉਹ ਕੋਈ ਕੀ ਸੋਚ ਰੱਖਦੇ ਨੇ, ਉਹ ਢਿੱਲਾ ਰੱਖਣਗੇ ਜਾਂ ਨਹੀਂ ਰੱਖਣਗੇ ਇਹ ਤਾਂ ਸਮਾਂ ਦੱਸੂਗਾ।
ਜੀ।
ਅਸੀਂ ਸਮੇਂ ਤੋਂ ਪਹਿਲਾਂ ਉਸ ਬਾਰੇ ਨਹੀਂ ਕਹਿ ਸਕਦੇ, ਪਰ ਜਿਹੜੀ ਕਾਊਂਟਰ ਦੋ ਬਿਆਨਾਂ 'ਚ ਇਹ ਸੁਭਾਵਿਕ ਹੈ, ਆਉਂਦੀਆਂ ਰਹਿੰਦੀਆਂ ਜੀ। ਬਿਆਨ ਜਿਹੜੇ ਆ ਉਹ ਬਦਲੇ ਜਾਂਦੇ ਆ, ਜਿਹੜੀਆਂ ਇਹ ਪਹਿਲਾਂ ਸ਼ਰਤਾਂ ਲਾਈਆਂ ਜਾਂਦੀਆਂ ਫਿਰ ਸ਼ਰਤਾਂ ਹਟਾ ਲਈਆਂ ਜਾਂਦੀਆਂ। ਤੋਂ ਜਿਹੜੇ ਬੰਦੇ ਸੰਘਰਸ਼ੀਲ ਹੁੰਦੇ ਆ ਉੱਥੇ ਮਾਫੀ ਮੰਗਣ ਦਾ ਤਾਂ ਕੋਈ ਪ੍ਰਸ਼ਨ ਹੀ ਨਹੀਂ ਹੁੰਦਾ।
ਜੀ।
ਉਹ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਜਾ ਸਕਦਾ ਵੀ ਕੋਈ ਮਾਫੀ ਮੰਗ ਕੇ ਬਾਹਰ ਆਊਗਾ। ਇਹ ਤਾਂ ਗੱਲ ਏ ਜਿਹੜੀ ਬੇਅਰਥ ਹੈ ਸੌ ਦੀ ਸੌ ਪਰਸੈਂਟ। ਸੋ ਇਹ ਤਾਂ ਵੈਸੇ ਹੀ ਕਹੀਆਂ ਜਾਂਦੀਆਂ ਹੁੰਦੀਆਂ।
ਨਹੀਂ, ਮੇਰੇ ਕਹਿਣ ਦਾ ਭਾਵ ਸੀ ਕਿਤੇ ਭਾਜਪਾ ਕੋਈ ਅਜਿਹੀ ਸ਼ਰਤ ਨਾ ਰੱਖ ਦੇਵੇ ਭਾਈ ਅੰਮ੍ਰਿਤਪਾਲ ਹੋਣਾ ਅੱਗੇ।
ਨਹੀਂ ਜੀ, ਕੋਈ ਸ਼ਰਤ ਜੇ ਕੋਈ ਕੀ ਕਹਿੰਦੇ ਹੁੰਦੇ ਨੇ, ਸ਼ਰਤ ਤੇ ਤਾਂ ਉਹਨਾਂ ਨੇ ਬਾਹਰ ਆਉਣਾ ਵੀ ਨਹੀਂ, ਸ਼ਰਤ ਤੇ ਕਿਉਂ ਆਉਣਗੇ? ਕੋਈ ਜਿਹੜਾ ਇੰਨਾ ਵੱਡਾ ਸੰਘਰਸ਼ੀਲ ਨੇਤਾ ਹੋਵੇ ਕਦੇ ਸ਼ਰਤ ਤੇ ਵੀ ਬਾਹਰ ਆਉਂਦਾ ਹੁੰਦਾ? ਨਾ ਕੋਈ ਸ਼ਰਤ ਰੱਖਣੀ ਹੈ ਕਿਸੇ ਨੇ, ਨਾ ਸ਼ਰਤ ਤੇ ਬਾਹਰ ਆਉਣਾ।
ਜੀ। ਤੇ ਤੁਹਾਨੂੰ ਇਹ ਲੱਗਦਾ ਹੈ ਵੀ ਕਾਨੂੰਨ ਦੇ ਮੁਤਾਬਕ ਇਸ ਮਹੀਨੇ ਦੇ ਵਿੱਚ ਉਹ ਬਾਹਰ ਆ ਜਾਣਗੇ ਤੇ ਸਹੁੰ ਚੁੱਕ ਸਮਾਗਮ ਸਮਾਗਮ ਦੇ ਵਿੱਚ ਸ਼ਾਮਲ ਹੋਣਗੇ?
ਹਾਂਜੀ ਹਾਂਜੀ, ਪੱਕਾ ਦ੍ਰਿੜ ਵਿਸ਼ਵਾਸ ਹੈ ਜੀ ਮੇਰਾ।
ਜੀ ਰਾਜਦੇਵ ਜੀ, one india punjabi ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi ਔਰ ਮੇਰੇ ਨਾਲ ਫੋਨ ਲਾਈਨ ਤੇ ਇਸ ਵਕਤ ਮੌਜੂਦ ਨੇ ਰਾਜਦੇਵ ਸਿੰਘ ਖਾਲਸਾ, ਜਿਹੜੇ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ ਤੇ ਸਾਬਕਾ ਸੰਸਦ ਮੈਂਬਰ ਨੇ। ਰਾਜਦੇਵ ਸਿੰਘ ਖਾਲਸਾ ਉਹ ਸ਼ਖਸ ਨੇ ਜਿਨ੍ਹਾਂ ਨੇ ਸਭ ਤੋਂ ਪਹਿਲੀ ਇਹ ਜਾਣਕਾਰੀ ਦਿੱਤੀ ਸੀਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਚੋਣਾਂ ਲੜਨ ਵਾਸਤੇ ਰਾਜ਼ੀ ਹੋ ਗਏ ਆ ਬਤੌਰ ਆਜ਼ਾਦ ਉਮੀਦਵਾਰ। ਚੋਣਾਂ ਮੁਕੰਮਲ ਹੋ ਗਈਆਂ, ਨਤੀਜੇ ਆ ਗਏ, ਭਾਈ ਅੰਮ੍ਰਿਤਪਾਲ ਸਿੰਘ ਲਗਭਗ ਇੱਕ ਲੱਖ ਸਤਾਨਵੇਂ ਹਜ਼ਾਰ ਤੋਂ ਵੱਧ ਵੋਟਾਂ ਦੇ ਨਾਲ ਖਡੂਰ ਸਾਹਿਬ ਤੋਂ ਜਿੱਤ ਹਾਸਲ ਕਰਦੇ ਆ ਤੇ ਹੁਣ ਚੌਵੀ ਤਰੀਕ ਨੂੰ ਸੈਸ਼ਨ ਸ਼ੁਰੂ ਹੋਣ ਵਾਲਾ ਲੋਕ ਸਭਾ ਦੇ ਵਿੱਚ, ਉਸ ਦੌਰਾਨ ਸਾਰਿਆਂ ਨੇ ਜਿਹੜੇ ਸੰਸਦ ਮੈਂਬਰ ਚੁਣੇ ਗਏ ਆ ਉਹਨਾਂ ਨੇ ਸਹੁੰ ਚੁੱਕਣੀ ਆ। ਪਰ ਹਾਲੇ ਤੱਕ ਪੰਜਾਬ ਦੇ ਜਿੰਨੇ ਵੀ ਸੰਸਦ ਮੈਂਬਰ ਗਿਆਰਾਂ ਹਾਲੇ ਤੱਕ ਜਿਨ੍ਹਾਂ ਦੀ ਡਿਟੇਲ ਅਪਲੋਡ ਕੀਤੀ ਗਈ ਆ, ਉਹਦੇ ਵਿੱਚ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹਨਾਂ ਦੀ ਡਿਟੇਲ ਅਪਲੋਡ ਨਹੀਂ ਕੀਤੀ ਗਈ। ਤੇ ਅਸੀਂ ਜਾਣਦੇ ਹਾਂ ਰਾਜਦੇਵ ਸਿੰਘ ਖਾਲਸਾ ਹੋਣਾ ਤੋਂ ਕਿ ਅੰਮ੍ਰਿਤਪਾਲ ਸਿੰਘ ਕਦੋਂ ਤੱਕ ਬਾਹਰ ਆ ਸਕਦੇ ਆ। ਸਰ, ਸਵਾਗਤ ਤੁਹਾਡਾ ਬਹੁਤ-ਬਹੁਤ Oneindia Punjabi ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੜੀ ਮਿਹਰਬਾਨੀ ਜੀ।
ਸਰ, ਚੌਵੀ ਤਰੀਕ ਨੂੰ ਸੈਸ਼ਨ ਸ਼ੁਰੂ ਹੋ ਰਿਹਾ ਤੇ ਅੰਮ੍ਰਿਤਪਾਲ ਸਿੰਘ ਜੀ ਅਜੇ ਜੇਲ੍ਹ ਦੇ ਵਿੱਚ ਹੀ ਨੇ। ਤੁਸੀਂ ਦੱਸੋਗੇ ਵੀ ਇੱਕ ਐਪਲੀਕੇਸ਼ਨ ਜਿਹੜੀ ਮੂਵ ਕੀਤੀ ਗਈ ਸੀ ਉਹਦਾ ਕੀ ਬਣਿਆ?
ਉਹ ਐਪਲੀਕੇਸ਼ਨ ਲੈਟਰ ਸੀ ਜੀ ਭਾਈ ਸਾਹਿਬ ਦਾ, ਉਹ ਡੀਸੀ ਅੰਮ੍ਰਿਤਸਰ ਨੂੰ ਦਿੱਤਾ ਗਿਆ ਸੀ। ਉਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੈਂ ਮੈਂਬਰ ਪਾਰਲੀਮੈਂਟ ਚੁਣਿਆ ਗਿਆ, ਇਸ ਦੇ ਲਈ ਜਿਹੜਾ ਹੈ ਪਾਰਲੀਮੈਂਟ ਦੇ ਵਿੱਚ ਜਾ ਕੇ ਓਥ ਲੈਣੀ ਹੈ, ਸਹੁੰ ਚੱਕਣੀ ਹੈ। ਉਹ ਡੀਸੀ ਅੰਮ੍ਰਿਤਸਰ ਕਹਿ ਰਿਹਾ ਕਿ ਮੈਂ ਉਹ home department, home secretary Punjab ਨੂੰ ਭੇਜਤਾ ਤੇ ਉਹਨਾਂ ਨੇ ਫਾਈਨਲ ਕਰਨਾ ਹੈ।
ਤੇ
ਤੇ ਹਾਂ, ਮੇਰਾ ਖਿਆਲ ਹੈ ਜੀ ਆਪਦਾ ਕਿ ਇਸੇ ਮਹੀਨੇ 'ਚ ਰਿਹਾਈ ਆਉਣ ਦੀ ਪੱਕੀ ਸੰਭਾਵਨਾ ਤੇ ਉਹ ਕੀ ਕਰਨਗੇ, ਉਹ ਇਹ ਸਹੁੰ ਚੁੱਕਣ ਲਈ ਕੀ ਇੰਤਜ਼ਾਮ ਕਰਨਗੇ, ਹਾਲ ਦੀ ਘੜੀ ਇਸ ਬਾਰੇ ਜਿਹੜਾ ਹੈ ਉਹ ਪੱਕੇ ਤੌਰ ਤੇ ਕੁਝ ਨਹੀਂ ਕਿਹਾ ਜਾ ਸਕਦਾ। ਪਰੰਤੂ ਜਿਹੜਾ ਸਹੁੰ ਚੱਕਣਾ ਹੈ ਇਹ ਤਾਂ ਇੱਕ ਦਸਤੂਰ ਹੈ, ਇਸ ਦੇ ਵਿੱਚ ਸਰਕਾਰ ਕੋਈ ਰੁਕਾਵਟ ਨਹੀਂ ਪਾ ਸਕਦੀ, ਕਿਉਂਕਿ ਜਦੋਂ ਮੇਰੇ ਨਾਲ ਵੀ ਇਹ ਆਪਣਾ ਜਿਹੜੇ ਸੀ ਸਰਦਾਰ ਰਤਿੰਦਰਪਾਲ ਸਿੰਘ ਪਟਿਆਲੇ ਤੋਂ ਤੇ ਬੀਬੀ ਬਿਮਲ ਕੌਰ ਖਾਲਸਾ ਰੋਪੜ ਤੋਂ ਜੇਲ੍ਹ ਦੇ ਵਿੱਚ ਸੀ ਜਦੋਂ ਉਹਨਾਂ ਨੇ ਚੋਣ ਲੜੀ ਤੇ ਜਿੱਤ ਹਾਸਲ ਕੀਤੀ, ਉਹਦੇ ਪਿੱਛੋਂ ਦੋ ਰਿਟਾਂ ਪਾਈਆਂ ਸੀ ਸੁਪਰੀਮ ਕੋਰਟ ਦੇ ਵਿੱਚ ਤੇ ਉਹ ਰਿਟਾਂ ਦੇ ਵਿੱਚ ਇਹ ਹੁਕਮ ਹੋ ਗਿਆ ਸੀ ਕਿ ਸਪੀਕਰ ਲੋਕ ਸਭਾ ਜਿਹੜੇ ਰਵੀ ਰਹੇ ਸੀ ਉਸ ਸਮੇਂ ਜਨਤਾ ਦਲ ਦੇ ਉੜੀਸਾ ਤੋਂ, ਉਹ ਉਹਨਾਂ ਨੂੰ ਸਹੁੰ ਚੁਕਾਉਣਗੇ।
ਜੀ
ਤੇ ਉਸ ਸੁਪਰੀਮ ਕੋਰਟ ਦੇ ਹੁਕਮ ਮੁਤਾਬਕ ਉਹਨਾਂ ਨੂੰ ਪਾਰਲੀਮੈਂਟ ਹਾਊਸ ਵਿੱਚ ਲਿਆਂਦਾ ਗਿਆ ਸੀ ਤੇ ਉੱਥੇ ਉਹਨਾਂ ਨੇ ਸਹੁੰ ਚੱਕੀ ਸੀ। ਤੇ ਹੁਣ ਮੌਜੂਦਾ ਸਮੇਂ ਵਿੱਚ ਸੰਜੇ ਸਿੰਘ ਸੰਜੇ ਸਿੰਘ ਜੇ ਦਿੱਲੀ ਵਿਧਾਨ ਸਭਾ ਤੋਂ ਰਾਜ ਸਭਾ ਦੇ ਲਈ ਚੁਣੇ ਗਏ ਨੇ ਤੇ ਉਹਨਾਂ ਨੇ ਵੀ ਸੁਪਰੀਮ ਕੋਰਟ ਦੇ ਵਿੱਚ ਰਿਟ ਪਾਈ ਸੀ ਕਿ ਮੈਂ ਸਹੁੰ ਚੱਕਣੀ ਹੈ ਤੇ ਸੁਪਰੀਮ ਕੋਰਟ ਨੇ ਹੁਕਮ ਕਰਤਾ ਸੀ ਕਿ ਉਹਨਾਂ ਨੂੰ ਜਗਦੀਪ ਪ੍ਰੈਜ਼ੀਡੈਂਟ ਇੰਡੀਆ ਨੇ, ਉਪ ਰਾਸ਼ਟਰਪਤੀ ਨੇ ਤੇ ਚੇਅਰਮੈਨ ਨੇ ਰਾਜ ਸਭਾ ਦੇ, ਉਹ ਸਹੁੰ ਚੁਕਾਉਣਗੇ ਤੇ ਪਾਰਲੀਮੈਂਟ ਹਾਊਸ ਲਿਜਾਇਆ ਗਿਆ ਤੇ ਜਿੱਥੇ ਉਹਨਾਂ ਨੂੰ ਸਹੁੰ ਚੁਕਾਈ ਗਈ।
ਜੀ ਜੀ।
ਸੋ ਸਹੁੰ ਚੱਕਣ 'ਚ ਕੋਈ ਡਿਫਿਕਲਟੀ ਨਹੀਂ, ਉਹ ਸੁਪਰੀਮ ਕੋਰਟ ਦਾ ਜਿਹੜਾ ਹੈਗਾ ਉਹ ਸੈਟਲਡ ਲਾ ਹੈ।
ਤੇ ਹੁਣ ਫਿਰ ਭਾਈ ਸਾਹਿਬ ਕਦੋਂ ਤੱਕ ਤੁਹਾਨੂੰ ਲੱਗਦਾ ਬਾਹਰ ਆ ਸਕਦੇ ਆ, ਕਿਉਂਕਿ ਚੌਵੀ ਤੇ ਪੱਚੀ ਸੈਸ਼ਨ ਸ਼ੁਰੂ ਹੋ ਜਾਣਾ ਚੌਵੀ ਤਰੀਕ ਨੂੰ।
ਹਾਂ, ਉਹ ਚੌਵੀ ਤੇ ਪੱਚੀ ਨੂੰ ਸੈਸ਼ਨ ਸਹੁੰ ਚੁੱਕਾ ਜੀ, ਫਿਰ ਉਹ ਤੋਂ ਬਾਅਦ ਸਪੀਕਰ ਦੀ ਚੋਣ ਹੋਣੀ ਹੈ ਤੇ ਮੈਨੂੰ ਤਾਂ ਯਕੀਨ ਹੈ ਵੀ ਇਸੇ ਮਹੀਨੇ ਉਹਨਾਂ ਨੂੰ ਬਾਹਰ ਆਉਣਾ ਚਾਹੀਦਾ।
ਜੀ। ਤੇ ਕਦੋਂ ਤੱਕ ਪੰਜਾਬ ਸਰਕਾਰ ਉਹ ਜਿਹੜੀ ਐਨ ਐਸ ਏ ਲੱਗੀ ਹੋਈ ਹੈ ਇਹ ਟੁੱਟ ਜਾਏਗੀ? ਫਿਰ ਪੰਜਾਬ ਸਰਕਾਰ ਲੈਟਰ ਦੇ ਦੇਗੀ ਵੀ ਐਨ ਐਸ ਏ ਜਿਹੜੀ ਉਹਨਾਂ ਤੇ ਲੱਗੀ ਹੋਈ ਹੈ ਇਹਨੂੰ ਤੋੜ ਦਿਓ, ਖਤਮ ਕਰ ਦਿਓ?
ਦੇਖੋ ਜੀ, ਪੰਜਾਬ ਸਰਕਾਰ ਦੀ ਜਿਹੜੀ ਆ ਨੈਤਿਕ ਤੌਰ ਤੇ ਤਾਂ ਹਾਰ ਹੋਈ ਚੁੱਕੀ ਹੈ। ਜਿਹੜੀ ਭਗਵੰਤ ਮਾਨ ਸਰਕਾਰ ਹੈ, ਤੇਰਾਂ ਜ਼ੀਰੋ ਕਹਿੰਦੇ ਸੀ, ਉਹਨਾਂ ਨੂੰ ਤਿੰਨ ਸੀਟਾਂ ਹੀ ਆਈਆਂ।
ਜੀ।
ਤੇ ਜੇ ਮੇਰੀ ਰਾਏ ਮੰਨ ਲੈਂਦੇ ਭਾਈ ਸਾਹਿਬ ਤਾਂ ਤਿੰਨ ਵੀ ਨਹੀਂ ਆਉਣੀਆਂ ਸੀ ਜੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੋਣ ਲੜ ਲੈਂਦੇ।
ਜੀ।
ਤੇ ਗੱਲ ਇਹ ਹੈ ਕਿ ਹੁਣ ਜਿਹੜਾ ਐਨ ਐਸ ਏ ਹੈ ਇਹ ਦੋਵੇਂ ਸਰਕਾਰਾਂ ਖਤਮ ਕਰ ਸਕਦੀਆਂ, ਸੈਂਟਰ ਦੀ ਸਰਕਾਰ ਵੀ ਖਤਮ ਕਰ ਸਕਦੀ ਹੈ ਜਿਹੜੀ ਭਾਜਪਾ ਦੀ ਅਗਵਾਈ ਵਾਲੀ ਸਰਕਾਰ ਹੈ, ਤੇ ਪੰਜਾਬ ਦੀ ਸਰਕਾਰ ਜਿਹੜੀ ਆਪ ਸਰਕਾਰ ਹੈ ਭਗਵੰਤ ਮਾਨ ਵਾਲੀ, ਇਹ ਵੀ ਖਤਮ ਕਰ ਸਕਦੀ ਹੈ। ਹੁਣ ਦੇਖਣਾ ਇਹ ਹੋਊਗਾ ਵੀ ਦੋਹਾਂ ਚੋਂ ਕਿਹੜਾ ਪਹਿਲ ਕਰਦਾ ਤੇ ਕਿਹੜਾ ਪਹਿਲ ਕਦਮੀ ਕਰਕੇ ਇਹ ਜਿਹੜਾ ਹੈਗਾ ਇਹ ਜਿਹੜੀ ਬੇਇਨਸਾਫੀ ਹੋਈ ਆ ਬੜੀ ਵੱਡੀ, ਇਸ ਨੂੰ ਜਿਹੜੀ ਉਹ ਖਤਮ ਕਰਦਾ।
ਹੁਣ ਭਾਜਪਾ ਦੀ ਜੇ ਦੋ ਮਿੰਟ ਰਾਜਦੇਵ ਜੀ ਗੱਲ ਕਰੀਏ ਤਾਂ ਅਮਿਤ ਸ਼ਾਹ ਹੁਣਾਂ ਨੇ ਬਲਵੰਤ ਸਿੰਘ ਰਾਜੋਆਣਾ ਨੂੰ ਇਹ ਗੱਲ ਲੈ ਕੇ ਕਹਿ ਦਿੱਤਾ ਸੀਗਾ ਵੀ ਇਹ ਮਾਫੀ ਮੰਗ ਲੈਣ, ਪਹਿਲਾਂ ਆਪਣਾ ਗੁਨਾਹ ਸਵੀਕਾਰ ਕਰ ਲੈਣ। ਦੂਸਰੇ ਪਾਸੇ ਜਦੋਂ ਰਵਨੀਤ ਬਿੱਟੂ ਹਾਰ ਜਾਂਦੇ ਆ, ਉਹਨਾਂ ਨੂੰ ਕੇਂਦਰੀ ਮੰਤਰੀ ਬਣਾਇਆ ਜਾਂਦਾ ਤੇ ਰਵਨੀਤ ਬਿੱਟੂ ਇਹ ਕਹਿ ਦਿੰਦੇ ਆ ਵੀ ਮੈਂ ਬੰਦੀ ਸਿੰਘਾਂ ਨੂੰ ਛੁਡਾਊਂਗਾ। ਸੋ ਇਹ ਮੰਨਿਆ ਜਾ ਸਕਦਾ ਵੀ ਭਾਜਪਾ ਆਪਣਾ ਹੱਥ ਢਿੱਲਾ ਰੱਖੇਗੀ, ਭਾਵ ਕਿ ਐਨ ਐਸ ਏ ਖਤਮ ਕਰਾ ਸਕਦੀ ਹੈ ਅੰਮ੍ਰਿਤਪਾਲ ਸਿੰਘ ਹੁਣਾਂ ਦੀ?
ਦੇਖੋ, ਉਹ ਕੋਈ ਕੀ ਸੋਚ ਰੱਖਦੇ ਨੇ, ਉਹ ਢਿੱਲਾ ਰੱਖਣਗੇ ਜਾਂ ਨਹੀਂ ਰੱਖਣਗੇ ਇਹ ਤਾਂ ਸਮਾਂ ਦੱਸੂਗਾ।
ਜੀ।
ਅਸੀਂ ਸਮੇਂ ਤੋਂ ਪਹਿਲਾਂ ਉਸ ਬਾਰੇ ਨਹੀਂ ਕਹਿ ਸਕਦੇ, ਪਰ ਜਿਹੜੀ ਕਾਊਂਟਰ ਦੋ ਬਿਆਨਾਂ 'ਚ ਇਹ ਸੁਭਾਵਿਕ ਹੈ, ਆਉਂਦੀਆਂ ਰਹਿੰਦੀਆਂ ਜੀ। ਬਿਆਨ ਜਿਹੜੇ ਆ ਉਹ ਬਦਲੇ ਜਾਂਦੇ ਆ, ਜਿਹੜੀਆਂ ਇਹ ਪਹਿਲਾਂ ਸ਼ਰਤਾਂ ਲਾਈਆਂ ਜਾਂਦੀਆਂ ਫਿਰ ਸ਼ਰਤਾਂ ਹਟਾ ਲਈਆਂ ਜਾਂਦੀਆਂ। ਤੋਂ ਜਿਹੜੇ ਬੰਦੇ ਸੰਘਰਸ਼ੀਲ ਹੁੰਦੇ ਆ ਉੱਥੇ ਮਾਫੀ ਮੰਗਣ ਦਾ ਤਾਂ ਕੋਈ ਪ੍ਰਸ਼ਨ ਹੀ ਨਹੀਂ ਹੁੰਦਾ।
ਜੀ।
ਉਹ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਜਾ ਸਕਦਾ ਵੀ ਕੋਈ ਮਾਫੀ ਮੰਗ ਕੇ ਬਾਹਰ ਆਊਗਾ। ਇਹ ਤਾਂ ਗੱਲ ਏ ਜਿਹੜੀ ਬੇਅਰਥ ਹੈ ਸੌ ਦੀ ਸੌ ਪਰਸੈਂਟ। ਸੋ ਇਹ ਤਾਂ ਵੈਸੇ ਹੀ ਕਹੀਆਂ ਜਾਂਦੀਆਂ ਹੁੰਦੀਆਂ।
ਨਹੀਂ, ਮੇਰੇ ਕਹਿਣ ਦਾ ਭਾਵ ਸੀ ਕਿ ਤੇ ਭਾਜਪਾ ਕੋਈ ਅਜਿਹੀ ਸ਼ਰਤ ਨਾ ਰੱਖ ਦੇਵੇ ਭਾਈ ਅੰਮ੍ਰਿਤਪਾਲ ਹੋਣਾ ਅੱਗੇ।
ਨਹੀਂ ਜੀ, ਕੋਈ ਸ਼ਰਤ ਜੇ ਕੋਈ ਕੀ ਕਹਿੰਦੇ ਹੁੰਦੇ ਨੇ, ਸ਼ਰਤ ਤੇ ਤਾਂ ਉਹਨਾਂ ਨੇ ਬਾਹਰ ਆਉਣਾ ਵੀ ਨਹੀਂ, ਸ਼ਰਤ ਤੇ ਕਿਉਂ ਆਉਣਗੇ? ਕੋਈ ਜਿਹੜਾ ਇੰਨਾ ਵੱਡਾ ਸੰਘਰਸ਼ੀਲ ਨੇਤਾ ਹੋਵੇ ਕਦੇ ਸ਼ਰਤ ਤੇ ਵੀ ਬਾਹਰ ਆਉਂਦਾ ਹੁੰਦਾ? ਨਾ ਕੋਈ ਸ਼ਰਤ ਰੱਖਣੀ ਹੈ ਕਿਸੇ ਨੇ, ਨਾ ਸ਼ਰਤ ਤੇ ਬਾਹਰ ਆਉਣਾ।
ਜੀ। ਤੇ ਤੁਹਾਨੂੰ ਇਹ ਲੱਗਦਾ ਹੈ ਵੀ ਕਾਨੂੰਨ ਦੇ ਮੁਤਾਬਕ ਇਸ ਮਹੀਨੇ ਦੇ ਵਿੱਚ ਉਹ ਬਾਹਰ ਆ ਜਾਣਗੇ ਤੇ ਸਹੁੰ ਚੁੱਕ ਸਮਾਗਮ ਸਮਾਗਮ ਦੇ ਵਿੱਚ ਸ਼ਾਮਲ ਹੋਣਗੇ?
ਹਾਂਜੀ ਹਾਂਜੀ, ਪੱਕਾ ਦ੍ਰਿੜ ਵਿਸ਼ਵਾਸ ਹੈ ਜੀ ਮੇਰਾ।
ਜੀ ਰਾਜਦੇਵ ਜੀ, one india punjabi ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ। ਧੰਨਵਾਦ ਜੀ।
Subscribe to One India channel and never miss an update.